ਜੀ ਦੋਸਤੋ, ਕੀ ਹਾਲ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਜੀ। ਆਓ ਫਿਰ ਆਪਾਂ ਇੱਦਾਂ ਕਰਦੇ ਹਾਂ, ਅੱਜ ਸਿੱਧਾ ਕਹਾਣੀ ਦੇ ਵੱਲ ਹੀ ਚੱਲਦੇ ਹਾਂ ਜੀ। ਆਪਾਂ ਥੋੜ੍ਹੀਆਂ ਇੱਧਰ ਉੱਧਰ ਦੀਆਂ ਗੱਲਾਂ ਘੱਟ ਮਾਰੀਏ ਅਤੇ ਕਹਾਣੀ ਵੱਲ ਆਈਏ। ਪਿਛਲੀ ਪੋਡਕਾਸਟ ਜ਼ਰਾ ਜ਼ਿਆਦਾ ਲੰਬੀ ਹੋ ਗਈ ਸੀ ਅਤੇ ਫਿਰ ਮੈਨੂੰ ਥੋੜ੍ਹਾ ਜਿਹਾ ਗਿਲਟ ਜਿਹਾ ਮਹਿਸੂਸ ਹੋਇਆ। ਫਿਰ ਮੈਂ ਕਿਹਾ ਯਾਰ ਇੰਨੇ ਬਿਜ਼ੀ ਬੰਦੇ ਆ ਸਾਰੇ, ਇੰਨੇ ਲੋਕ ਬਿਜ਼ੀ ਨੇ ਸਾਡੇ ਪਰਿਵਾਰ, ਅਤੇ ਫਿਰ ਮੈਂ ਐਡੀ ਐਡੀ ਵੱਡੀ ਪੋਡਕਾਸਟ ਪਾ ਕੇ ਫਿਰ ਕਿਉਂ ਉਹਨਾਂ ਨੂੰ ਇੰਨਾ ਬਿਜ਼ੀ ਕਰ ਰਿਹਾ। ਅਤੇ ਫਿਰ ਮੇਰਾ ਦਿਲ ਕੀਤਾ ਕਿ ਆਓ ਅੱਜ ਦੀ ਪੋਡਕਾਸਟ ਇੱਕ ਲਿਮਟਿਡ ਦਾਇਰੇ ਦੇ ਵਿੱਚ ਹੀ ਆਪਾਂ ਫਿਨਿਸ਼ ਕਰ ਦੇਣੀ ਹੈ, ਨਾਲੇ ਕਹਾਣੀ ਵੀ ਬਹੁਤੀ ਕੋਈ ਐਡੀ ਲੰਬੀ ਹੈ ਨਹੀਂ। ਸੋ ਇਸ ਪੋਡਕਾਸਟ ਨੂੰ ਤੁਸੀਂ YouTube channel Jatinder Gidda show subscribe ਕਰ ਲੈਣਾ ਅਤੇ ਵੇਖਣਾ ਉੱਥੇ ਜ਼ਰੂਰ, ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਇਸੇ ਤਰ੍ਹਾਂ Spotify ਦੇ ਉੱਤੇ, Apple podcast, Google podcast, Amazon music ਅਤੇ iHeart Radio app ਉੱਤੇ ਵੀ ਇਹ ਜਿਹੜੀ ਪੋਡਕਾਸਟ Jatinder Gidda show ਉਪਲਬਧ ਹੈ ਜੀ। ਅਤੇ 416 799 94 94, 4167999494 ਸਾਡਾ ਨੰਬਰ ਹੈ। ਇਹਦੇ ਉੱਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਫੀਡਬੈਕ ਦੇ ਸਕਦੇ ਹੋ, ਕੋਈ ਕਹਾਣੀ ਤੁਸੀਂ ਚਾਹੁੰਦੇ ਹੋ ਅਤੇ ਉਹ ਅਸੀਂ ਤੁਹਾਡੇ ਵਾਸਤੇ ਲੈ ਕੇ ਆਈਏ, ਉਹ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ। ਆਓ ਫਿਰ ਅੱਜ ਦੀ ਕਹਾਣੀ ਦੇ ਵੱਲ ਚੱਲਦੇ ਹਾਂ। ਅੱਜ ਦੀ ਕਹਾਣੀ ਦਾ ਨਾਮ ਹੈ ਪੈਨਸ਼ਨ। ਗੁਲਜ਼ਾਰ ਸਿੰਘ ਸੰਧੂ ਹੁਣਾਂ ਦੀ ਲਿਖੀ ਹੋਈ ਬਹੁਤ ਹੀ ਸੋਹਣੀ ਕਹਾਣੀ, ਇੱਕ ਹੈ ਤਾਂ ਜਜ਼ਬਾਤੀ ਕਹਾਣੀ ਪਰ ਬੜੀ ਪਿਆਰੀ ਹੈ, ਬੜਾ ਸੋਹਣਾ ਸੁਨੇਹਾ ਹੈ ਇਹਦੇ ਵਿੱਚ। ਪੈਨਸ਼ਨ, ਗੁਲਜ਼ਾਰ ਸਿੰਘ ਸੰਧੂ ਹੁਣਾਂ ਦੀ ਲਿਖੀ ਹੋਈ ਕਹਾਣੀ। ਆਓ ਇਸ ਕਹਾਣੀ ਦੇ ਨਾਲ ਜੁੜਦੇ ਹਾਂ ਤੁਹਾਡੀ ਆਪਣੀ ਇਸ ਪੋਡਕਾਸਟ ਦੇ ਜ਼ਰੀਏ। ਦਲੀਪ ਕੌਰ ਨੂੰ ਆਪਣੇ ਵੱਡੇ ਪੁੱਤਰ ਚਰਨ ਸਿੰਘ ਕੋਲ ਆਇਆਂ ਕੋਈ 6 ਕੁ ਮਹੀਨੇ ਹੋ ਗਏ ਸਨ। ਚਰਨ ਸਿੰਘ ਦਾ ਇੱਕੋ ਇੱਕ ਬੱਚਾ ਵੱਡਾ ਹੋ ਰਿਹਾ ਸੀ। ਬੱਚੇ ਦੀ ਮਾਂ ਨੇ ਪ੍ਰਸੂਤੀ ਛੁੱਟੀ ਕੱਟ ਕੇ ਆਪਣੇ ਦਫ਼ਤਰ ਹਾਜ਼ਰ ਹੋਣਾ ਸੀ ਤੇ ਬੱਚੇ ਨੂੰ ਸਾਂਭਣ ਦਾ ਕੰਮ ਦਲੀਪ ਕੌਰ ਹੀ ਕਰ ਸਕਦੀ ਸੀ ਹੁਣ ਇਸ ਵੇਲੇ। ਬੱਚੇ ਦਾ ਬਾਪ ਉਹ ਵੀ ਨੌਕਰੀ ਕਰਦਾ ਸੀ। ਮਾਪੇ ਬੱਚੇ ਦੀ ਜ਼ਿੰਮੇਵਾਰੀ ਘਰ ਦੇ ਵਿੱਚ ਕੰਮ ਕਰਨ ਵਾਲੀ ਕਿਸੇ ਸੇਵਾਦਾਰਨੀ ਨੂੰ ਜਾਂ ਫਿਰ ਕਿਸੇ ਆਇਆ ਨੂੰ ਨਹੀਂ ਸੀ ਦੇਣੀ ਚਾਹੁੰਦੇ। ਬੱਚੇ ਦੀ ਫਿਰ ਪਰਵਰਿਸ਼ ਚੰਗੀ ਵੀ ਨਹੀਂ ਹੁੰਦੀ ਨਾ, ਕੋਈ ਆਪਣਾ ਚਾਹੀਦਾ। ਵਿਆਹ ਤੋਂ 10 ਸਾਲ ਪਿੱਛੋਂ ਹੋਇਆ ਬੱਚਾ ਤੇ ਇਹ ਉਹਨਾਂ ਦਾ ਇੱਕ ਪਹਿਲਾ ਬੱਚਾ ਸੀ। ਮਸਾਂ ਮਸਾਂ ਦੀ ਇਹ ਦਾਤ ਮਿਲੀ ਸੀ। ਹੁਣ ਇਸ ਦਾਤ ਨੂੰ ਉਹ ਐਵੇਂ ਕਿਵੇਂ ਰੋਲਣ ਦੇ ਦਿੰਦੇ। ਵੈਸੇ ਸਾਰਿਆਂ ਦੀ ਮਾਂ ਦਲੀਪ ਕੌਰ ਲਈ ਬੱਚੇ ਪਾਲਣਾ ਕੋਈ ਔਖਾ ਕੰਮ ਥੋੜ੍ਹਾ ਸੀ। ਉਸਨੇ ਆਪਣੇ 5 ਧੀਆਂ ਪੁੱਤਰਾਂ ਤੋਂ ਬਿਨਾਂ ਪਿੰਡ ਦੇ ਵਿੱਚ ਰਹਿੰਦਿਆਂ ਆਪਣੀ ਛੋਟੀ ਨੂੰਹ ਦੇ 2 ਬੱਚੇ ਪਾਲ ਕੇ ਵੱਡੇ ਕੀਤੇ। ਛੋਟੀ ਨੂੰਹ ਵੀ ਅਧਿਆਪਕਾ ਸੀ ਤੇ ਉਸ ਨੂੰ ਪ੍ਰਸੂਤੀ ਛੁੱਟੀ ਤੋਂ ਬਿਨਾਂ ਹੋਰ ਛੁੱਟੀ ਵੀ ਨਹੀਂ ਸੀ ਮਿਲਦੀ। ਸੋ ਇਹ ਕੰਮ ਵੀ ਦਲੀਪ ਕੌਰ ਨੇ ਹੀ ਬੜੇ ਠਰਮੇ ਦੇ ਨਾਲ, ਬੜੇ ਹੀ ਤਰੀਕੇ ਦੇ ਨਾਲ ਕੀਤਾ। ਜਿੱਥੇ ਛੋਟੀ ਨੂੰਹ ਪਿੰਡ ਦੇ ਸਕੂਲ ਦੇ ਵਿੱਚ ਅਧਿਆਪਕਾ ਸੀ ਤੇ ਵੱਡੀ ਜਿੱਥੇ ਉਹ ਹੁਣ ਸੀ, ਵੱਡੀ ਸ਼ਹਿਰ ਦੇ ਡਿਗਰੀ ਕਾਲਜ ਦੇ ਵਿੱਚ ਮਨੋਵਿਗਿਆਨ ਦੀ ਪ੍ਰੋਫੈਸਰ। ਉਸ ਦੀ ਵਿੱਦਿਆ ਨੇ ਉਸ ਨੂੰ ਵੱਡੀ ਉਮਰ ਵਾਲਿਆਂ ਨੂੰ ਖੁਸ਼ ਕਰਨ ਦੇ ਸਾਰੇ ਢੰਗ ਤਰੀਕੇ ਦੱਸੇ ਹੋਏ ਸਨ। ਹੁਣ ਉਹ ਮਨੋਵਿਗਿਆਨ ਦੀ ਪ੍ਰੋਫੈਸਰ ਹੋਵੇ ਤੇ ਉਸ ਨੂੰ ਬਜ਼ੁਰਗਾਂ ਦਾ ਪਤਾ ਨਾ ਹੋਵੇ, ਇਹੋ ਜਿਹਾ ਕਿਵੇਂ ਹੋ ਸਕਦਾ?
ਉਹ ਵੈਸੇ ਪੰਜਾਬ ਤੋਂ ਨਹੀਂ ਸੀ, ਦੱਖਣੀ ਭਾਰਤ ਤੋਂ ਸੀ, ਕੇਰਲ ਤੋਂ, ਪਰ ਉਹ ਪੰਜਾਬ ਦੇ ਪੰਜਾਬੀ ਲੋਕਾਂ ਦੇ ਢੰਗ ਤਰੀਕੇ, ਰਹਿਣ ਸਹਿਣ ਦੇ ਤਰੀਕੇ ਤੋਂ ਬਹੁਤ ਵਾਕਫ ਸੀ। ਦਲੀਪ ਕੌਰ ਨੂੰ ਭਾਵੇਂ ਸ਼ਹਿਰੀ ਜੀਵਨ ਬਹੁਤਾ ਠੀਕ ਨਹੀਂ ਸੀ ਲੱਗਦਾ, ਪਰ ਉਹ ਆਪਣੇ ਪੁੱਤਰ ਤੇ ਨੂੰਹ ਦੀ ਮਜਬੂਰੀ ਵੀ ਸਮਝਦੀ ਸੀ। ਉਸਨੇ ਆਪਣੇ ਆਂਢ ਗੁਆਂਢ ਦੇ ਵਿੱਚ ਆਪਣੇ ਵਰਗੀਆਂ ਦੋ ਮਹਿਲਾਵਾਂ, ਦੋ ਔਰਤਾਂ ਲੱਭ ਲਈਆਂ ਸਨ, ਜਿਨ੍ਹਾਂ ਦੇ ਨਾਲ ਵਕਤ ਮਿਲਣ ਉੱਤੇ ਆਪਣਾ ਦੁੱਖ ਸੁੱਖ ਫਰੋਲ ਲੈਂਦੀ, ਗੱਲਬਾਤ ਕਰ ਲੈਂਦੀ ਸੀ। ਲਓ ਜੀ, ਦਾਦੀ ਦੀ ਦੇਖ ਰੇਖ ਦੇ ਵਿੱਚ ਬੱਚਾ ਭਾਵੇਂ ਠੀਕ ਠਾਕ ਪਲ ਰਿਹਾ ਸੀ, ਫਿਰ ਵੀ ਬੱਚੇ ਦੀ ਮਾਂ ਆਪਣੇ ਮਸਾਂ ਮਸਾਂ ਪ੍ਰਾਪਤ ਹੋਏ ਬਾਲਕ ਨੂੰ ਥੋੜ੍ਹਾ ਆਪਣੇ ਢੰਗ ਦੇ ਨਾਲ ਪਾਲਣਾ ਚਾਹੁੰਦੀ ਸੀ, ਥੋੜ੍ਹਾ ਸ਼ਹਿਰੀ ਢੰਗ ਦੇ ਨਾਲ। ਤੇ ਪਿੰਡ ਤੋਂ ਆਈ ਦਲੀਪ ਕੌਰ ਇੰਨੀ ਸਾਂਭ ਸੰਭਾਲ ਦੇ ਵਿੱਚ ਬਹੁਤਾ ਯਕੀਨ ਨਹੀਂ ਸੀ ਰੱਖਦੀ। ਉਹ ਕਹਿੰਦੀ ਸੀ ਬੱਚੇ ਇਸ ਤਰ੍ਹਾਂ ਹੀ ਠੀਕ ਨੇ, ਤਕੜੇ ਰਹਿੰਦੇ ਨੇ। 6 ਕੁ ਮਹੀਨੇ ਪਿੱਛੋਂ ਵੱਡੀ ਨੂੰਹ ਨੇ ਬੱਚੇ ਦੀ ਚੰਗੇਰੀ ਦੇਖਭਾਲ ਵਾਸਤੇ ਦਲੀਪ ਕੌਰ ਦੇ ਨਾਲ-ਨਾਲ ਉਹਦੀ ਮਦਦ ਵਾਸਤੇ ਇੱਕ ਆਇਆ ਲੱਭ ਲਈ। ਆਇਆ ਜਾਣੀ ਕੰਮ ਕਰਨ ਵਾਲੀ ਔਰਤ। ਉਹ ਦਿਨ ਦੇ ਵਿੱਚ 3 ਵਾਰੀ ਬੱਚੇ ਨੂੰ ਦੇਖਣ ਆਉਂਦੀ ਸੀ। ਸ਼ਹਿਰ ਦੇ ਬੱਚਿਆਂ ਦੀ ਦੇਖਭਾਲ ਦਾ ਅਨੁਭਵ ਰੱਖਣ ਵਾਲੀ ਇਸ ਆਇਆ ਦਾ ਮਾਂ ਦੀ ਦੇਖਭਾਲ ਦੇ ਨਾਲ ਟਕਰਾਅ ਹੋਣਾ ਹੁਣ ਤਾਂ ਕੁਦਰਤੀ ਸੀ। ਉਹ ਆਇਆ ਸੀ ਸ਼ਹਿਰ ਦੀ, ਆਪਣੇ ਢੰਗ ਤਰੀਕੇ ਦੇ ਨਾਲ ਬੱਚਿਆਂ ਨੂੰ ਪਾਲਦੀ ਸੀ, ਉਸ ਨੂੰ ਪਤਾ ਸੀ, ਤੇ ਮਾਂ ਸੀ ਪਿੰਡ ਦੀ। ਆਇਆ ਨੂੰ ਜਦੋਂ ਵੀ ਸਮਾਂ ਲੱਗਦਾ, ਨੂੰਹ ਦੇ ਕੋਲ ਦਾਦੀ ਦੀਆਂ ਸ਼ਿਕਾਇਤਾਂ ਉਹ ਲਾਉਣ ਲੱਗ ਪਈ। ਸਮਾਂ ਪਾ ਕੇ ਆਇਆ ਇਹ ਵੀ ਸੋਚਣ ਲੱਗੀ ਵੀ ਜੇ ਉਸ ਨੂੰ ਇਸ ਘਰ ਦੇ ਵਿੱਚ ਕੁਲਵਕਤੀ ਕੰਮ ਮਿਲ ਜਾਵੇ ਨਾ ਤਾਂ ਬੜਾ ਚੰਗਾ, ਪੱਕਾ ਹੀ ਕੰਮ ਮਿਲ ਜਾਵੇ ਤਾਂ ਬਹੁਤ ਵਧੀਆ ਹੋਏਗਾ। ਉਹ ਇਸ ਘਰ ਦੇ ਵਿੱਚ ਇਕੱਲੀ ਰਹੂਗੀ ਤੇ ਉਸ ਦੀ ਪੂਰੀ ਸਰਦਾਰੀ ਵੀ ਹੋਣੀ ਹੈ। ਪਰ ਇਹ ਸਰਦਾਰੀ ਬੱਚੇ ਦੀ ਦਾਦੀ ਦੇ ਘਰ ਹੁੰਦਿਆਂ ਨਹੀਂ ਸੀ ਹੋ ਸਕਦੀ ਨਾ। ਸੋ ਦਾਦੀ ਦੇ ਕੰਮ ਦੇ ਵਿੱਚ ਨੁਕਸ ਕੱਢਣੇ ਜ਼ਰੂਰੀ ਵੀ ਸਨ ਤੇ ਕੱਢਣੇ ਇੰਨੇ ਔਖੇ ਵੀ ਨਹੀਂ ਸਨ। ਪਿੰਡ ਦੀ ਦਾਦੀ, ਸ਼ਹਿਰੀ ਤੌਰ ਤਰੀਕੇ। ਆਇਆ ਆਪਣੇ ਪੈਰ ਜਮਾਉਣ ਦੇ ਵਿੱਚ ਹੌਲੀ-ਹੌਲੀ ਸਫਲ ਹੋ ਰਹੀ ਸੀ ਆਪਣੇ ਪਲਾਨ ਮੁਤਾਬਕ। ਘਰ ਦੇ ਵਿੱਚ ਜਿਉਂ-ਜਿਉਂ ਆਇਆ ਦੇ ਪੈਰ ਜੰਮਣੇ ਸ਼ੁਰੂ ਹੋ ਗਏ ਸਨ ਤੇ ਜ਼ਾਹਰ ਹੈ ਦਾਦੀ ਦੇ ਹੁਣ ਉੱਖੜ ਨਹੀਂ ਸਨ। ਦਾਦੀ ਨੇ ਇਹ ਸਮੱਸਿਆ ਗੁਆਂਢੀ ਸਹੇਲੀਆਂ ਨੂੰ ਦੱਸੀ। ਉਹਦੀਆਂ ਸਹੇਲੀਆਂ ਤਾਂ ਉਹਨਾਂ ਨੇ ਵੀ ਹੱਥ ਖੜ੍ਹੇ ਕਰ ਦਿੱਤੇ। ਉਹ ਭਲਾ ਹੁਣ ਦਲੀਪ ਕੌਰ ਦੀ ਕੀ ਮਦਦ ਕਰ ਸਕਦੀਆਂ ਸਨ? ਉਹ ਤਾਂ ਖੁਦ ਇਸ ਪੜਾਅ ਵਿੱਚੋਂ ਲੰਘ ਕੇ ਨੂੰਹਾਂ ਪੁੱਤਰਾਂ ਦੀਆਂ ਮੰਨਣ ਲੱਗ ਪਈਆਂ ਸਨ। ਉਂਝ ਵੈਸੇ ਜੇ ਦੇਖਿਆ ਜਾਵੇ ਨਾ, ਦਲੀਪ ਕੌਰ ਇੱਕ ਗੱਲੋਂ ਸੁਭਾਗੀ ਸੀ। ਉਹ ਆਪਣੇ ਪਿੰਡ ਵਾਲੇ ਘਰ ਜਾ ਸਕਦੀ ਸੀ। ਜੇ ਉਹਦਾ ਇੱਥੇ ਚਿੱਤ ਨਹੀਂ ਲੱਗਦਾ ਤਾਂ ਆਪਣੇ ਪਿੰਡ ਵਾਲੇ ਘਰ ਵਗ ਜਾਵੇ। ਪਿੰਡ ਚੇਤੇ ਆਉਣ ਸਾਰ ਉਸਦੇ ਮਨ ਉੱਤੇ ਇਹ ਗੱਲ ਭਾਰੂ ਹੋ ਗਈ ਕਿ ਉਸਦੇ ਸ਼ਹਿਰ ਪਹੁੰਚਣ ਤੋਂ 2 ਮਹੀਨੇ ਦੇ ਅੰਦਰ ਅੰਦਰ ਉਸਦਾ ਪਤੀ ਅਕਾਲ ਚਲਾਣਾ ਕਰ ਗਿਆ ਸੀ। ਖੈਰ, ਦੁੱਖ ਤਾਂ ਡਾਢਾ ਸੀ, ਪਰ ਉਸ ਵੇਲੇ ਉਸ ਨੂੰ ਪਤੀ ਦੇ ਤੁਰ ਜਾਣ ਦਾ ਇੰਨਾ ਗਮ ਨਹੀਂ ਸੀ ਹੋਇਆ, ਕਿਉਂਕਿ ਉਹ ਇਸ ਨਵ ਜੰਮੇ ਬੱਚੇ ਨੂੰ ਪਾਲਣ ਦੇ ਵਿੱਚ ਪੂਰੀ ਤਰ੍ਹਾਂ ਰੁੱਝੀ ਹੋਈ ਸੀ।
ਨੂੰਹ ਪੁੱਤਰ ਵੀ ਬੱਚੇ ਦੀ ਸਾਂਭ ਸੰਭਾਲ ਦੇ ਹਿੱਤ ਵਿੱਚ ਮਾਂ ਨੂੰ ਵੱਧ ਤੋਂ ਵੱਧ ਆਦਰ ਮਾਣ ਦੇ ਰਹੇ ਸਨ। ਉਹ ਨਹੀਂ ਸੀ ਜਾਣਦੀ ਕਿ ਇੱਕ ਦਿਨ ਇਸ ਘਰ ਦੇ ਵਿੱਚ ਆਇਆ ਦੇ ਪ੍ਰਵੇਸ਼ ਕਰਨ ਦੇ ਨਾਲ ਸਾਰਾ ਪਾਸਾ ਹੀ ਪਲਟ ਜਾਣਾ ਸੀ। ਨਾਲੇ ਇਹਨਾਂ ਦਿਨਾਂ ਵਿੱਚ ਹੀ ਨਾ ਉਸਨੇ ਆਪਣੀ ਨੂੰਹ ਨੂੰ ਆਪਣੇ ਪੁੱਤਰ ਚਰਨ ਸਿੰਘ ਦੇ ਨਾਲ ਆਇਆ ਨੂੰ ਪੱਕੇ ਤੌਰ ਉੱਤੇ ਘਰ ਰੱਖਣ ਦੀ ਗੱਲ ਕਰਦੇ ਵੀ ਸੁਣਿਆ ਸੀ। ਇਸ ਗੱਲਬਾਤ ਵਿੱਚ ਭਾਵੇਂ ਦਲੀਪ ਕੌਰ ਦਾ ਕੋਈ ਜ਼ਿਕਰ ਤਾਂ ਨਹੀਂ ਸੀ, ਪਰ ਉਹ ਜਾਣਦੀ ਸੀ ਕਿ ਆਇਆ ਦੇ ਦਿਨ ਰਾਤ ਘਰ ਰਹਿਣ ਦੀ ਸੂਰਤ ਦੇ ਵਿੱਚ ਇਸ ਘਰ ਦੇ ਵਿੱਚ ਉਹਦੀ ਹੋਂਦ ਫਾਲਤੂ ਜਿਹੀ ਹੋ ਜਾਣੀ ਹੈ। ਇਹ ਗੱਲ ਮਨ ਵਿੱਚ ਆਉਂਦੇ ਸਾਰ ਉਹ ਆਪਣੇ ਪਿੰਡ ਵਾਲੇ ਘਰ ਪਿਛਲੇ 1 ਸਾਲ ਦੇ ਵਿੱਚ ਆਈ ਤਬਦੀਲੀ ਬਾਰੇ ਸੋਚਣ ਲੱਗ ਪਈ। ਵੈਸੇ ਤਾਂ ਆਪਣੇ ਪਿੰਡ ਵਾਲੇ ਘਰ ਜਾ ਸਕਦੀ ਸੀ, ਪਰ ਉੱਥੇ ਵੀ ਗਿਆਂ ਉਸ ਨੂੰ 1 ਸਾਲ ਤੋਂ ਵੱਧ ਸਮਾਂ ਹੋ ਗਿਆ ਸੀ। ਕੀ ਕੀ ਤਬਦੀਲੀ ਆਈ ਹੋਏਗੀ ਭਲਾ ਉੱਥੇ? ਹੁਣ ਉੱਥੇ ਨਾ ਤਾਂ ਉਹਦਾ ਪਤੀ ਸੀ ਤੇ ਨਾ ਹੀ ਉਹ ਆਪ। ਪੱਕਾ ਹੈ ਉਸ ਘਰ ਦੇ ਵਿੱਚ ਹੁਣ ਉਸ ਦੀ ਛੋਟੀ ਨੂੰਹ ਦੀ ਸਰਦਾਰੀ ਸੀ। ਉਹ ਇਹ ਵੀ ਜਾਣਦੀ ਸੀ ਕਿ ਉਸ ਦੇ ਛੋਟੇ ਪੁੱਤਰ ਨੂੰ ਅਜਿਹੀ ਸਰਦਾਰੀ ਦਾ ਕੋਈ ਸ਼ੌਂਕ ਸ਼ੂਕ ਨਹੀਂ ਸੀ, ਉਹ ਮਸਤ ਬੰਦਾ ਸੀ। ਸਹੁਰੇ ਦੇ ਅਕਾਲ ਚਲਾਣੇ ਤੋਂ ਪਿੱਛੋਂ ਘਰ ਦੀ ਸਾਰੀ ਜ਼ਿੰਮੇਵਾਰੀ ਛੋਟੀ ਨੂੰਹ ਨੇ ਸੰਭਾਲ ਲਈ ਸੀ। ਦਾਣਾ ਫੱਕਾ, ਦੁੱਧ ਦਹੀਂ, ਘਿਓ ਸ਼ੱਕਰ ਤੇ ਖੁਦ ਹੀ ਸਾਰਾ ਕੁਝ ਉਹ ਸਾਂਭਦੀ ਸੀ। ਅੱਛਾ, ਭਲੇ ਸਮਿਆਂ ਦੇ ਵਿੱਚ ਨਾ ਇਹਨਾਂ ਵਸਤਾਂ ਦੀ ਮਾਲਕ ਦਲੀਪ ਕੌਰ ਖੁਦ ਆਪ ਸੀ। ਉਸ ਦਾ ਪਤੀ ਭਾਰਤੀ ਸੈਨਾ ਦੇ ਵਿੱਚ ਨੌਕਰ ਹੋਣ ਕਾਰਨ ਸਾਲ ਦੇ ਵਿੱਚੋਂ ਕੇਵਲ ਉਦੋਂ ਹੀ ਘਰ ਆਉਂਦਾ ਸੀ ਜਦੋਂ ਉਸ ਨੂੰ ਛੁੱਟੀ ਮਿਲਦੀ ਸੀ। ਜਦੋਂ ਦੂਜੀ ਵੱਡੀ ਜੰਗ ਦੇ ਦਿਨਾਂ ਦੇ ਵਿੱਚ ਉਸ ਨੂੰ 3 ਸਾਲ ਦੀ ਛੁੱਟੀ ਨਹੀਂ ਸੀ ਮਿਲੀ ਨਾ, ਤਾਂ ਉਹ ਇਹ ਉਪਜ ਤੇ ਅਨਾਜ ਤੇ ਉਸ ਤੋਂ ਪ੍ਰਾਪਤ ਹੋਈ ਆਮਦਨ ਦੀ ਬਸ ਖੁਦ ਹੀ ਮਾਲਕ ਸੀ। ਇਹ ਸਾਰੀ ਦੇਖ ਰੇਖ ਦਲੀਪ ਕੌਰ ਆਪ ਹੀ ਕਰਦੀ ਸੀ। ਪਿੰਡ ਦੀਆਂ ਬਾਕੀ ਮਹਿਲਾਵਾਂ ਦੀ ਹਾਲਤ ਉਹਦੇ ਵਾਲੀ ਨਹੀਂ ਸੀ। ਉਹਨਾਂ ਵਿੱਚੋਂ ਬਹੁਤੀਆਂ ਤਾਂ ਘਰ ਦੇ ਦਾਣੇ ਤੇ ਘਿਓ ਚੋਰੀ-ਚੋਰੀ ਵੇਚ ਕੇ ਕੁਝ ਪੈਸੇ ਆਪਣੀ ਮਰਜ਼ੀ ਦੇ ਨਾਲ ਵਰਤਣ ਲਈ ਛੁਪਾ ਕੇ ਰੱਖਦੀਆਂ ਸਨ। ਖੈਰ ਜੇ ਆਪਾਂ ਹੁਣ ਦੀ ਗੱਲ ਕਰੀਏ, ਵੱਡੀ ਨੂੰਹ ਦੀ ਚਰਨ ਸਿੰਘ ਨਾਲ ਹੋਈ ਗੱਲਬਾਤ ਨੇ ਉਸ ਨੂੰ ਉਦਾਸ ਜਿਹਾ ਕਰ ਦਿੱਤਾ ਸੀ। ਉਹੀ ਪਿੰਡ ਜਾਣ ਵਾਲੀ ਗੱਲ ਕਰਕੇ, ਆਇਆ ਵਾਲੀ ਗੱਲ ਕਰਕੇ। ਹੁਣ ਉਸ ਨੂੰ ਅਸਲ ਦੇ ਵਿੱਚ ਸ਼ਹਿਰ ਵਾਲਾ ਘਰ ਛੱਡ ਕੇ ਆਪਣੇ ਪਿੰਡ ਵਾਲੇ ਘਰ ਜਾਣਾ ਪੈ ਸਕਦਾ ਸੀ। ਉਸ ਘਰ ਜਿੱਥੇ ਸਾਲ ਭਰ ਗੈਰ ਹਾਜ਼ਰ ਰਹਿਣ ਕਾਰਨ ਉਸ ਦੀ ਛੋਟੀ ਨੂੰਹ ਪੂਰੀ ਤਰ੍ਹਾਂ ਕਾਬਜ਼ ਹੋ ਚੁੱਕੀ ਸੀ। ਉਸ ਦਿਨ ਜਦੋਂ ਨੂੰਹ ਦਫ਼ਤਰੋਂ ਆਈ ਤਾਂ ਬੱਚਾ ਮੂੰਹ ਦੇ ਵਿੱਚ ਪਾਇਆ ਨਿੱਪਲ ਚੂਸ ਰਿਹਾ ਸੀ। ਨੂੰਹ ਨੇ ਬੱਚੇ ਦੇ ਮੂੰਹ ਦੇ ਵਿੱਚੋਂ ਨਿੱਪਲ ਕੱਢ ਕੇ ਇੱਕ ਪਾਸੇ ਵਗਾਹ ਕੇ ਮਾਰਿਆ ਤੇ ਦਲੀਪ ਕੌਰ ਵੱਲ ਇਦਾਂ ਘੂਰ ਕੇ ਦੇਖਿਆ ਜਿਵੇਂ ਉਸਨੇ ਬੱਚੇ ਦੇ ਮੂੰਹ ਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਰੱਖ ਦਿੱਤੀ ਹੋਵੇ।
ਨੂੰਹ ਦਾ ਮਤ ਸੀ ਕਿ ਨਿੱਪਲ ਚੂਸਣ ਦੀ ਆਦਤ ਪੈ ਗਈ ਨਾ ਤਾਂ ਬੱਚੇ ਦੇ ਦੰਦ ਨਿਕਲਣ ਸਮੇਂ ਉਸ ਦੇ ਦੰਦ ਉੱਚੇ ਹੋ ਜਾਣਗੇ ਤੇ ਉਹ ਵੇਖਣ ਨੂੰ ਫੇਰ ਸੋਹਣਾ ਨਹੀਂ ਲੱਗੇਗਾ। ਹੁਣ ਇਹ ਗੱਲ ਤਾਂ ਦਲੀਪ ਕੌਰ ਵੀ ਜਾਣਦੀ ਸੀ, ਪਰ ਅੱਜ ਵਾਲੀ ਨਿਰਾਸ਼ਤਾ, ਆਇਆ ਵਾਲੀ ਨਿਰਾਸ਼ਤਾ, ਵਾਰ-ਵਾਰ ਉਹ ਪਿੰਡ ਵਾਲੇ ਘਰ ਬਾਰੇ ਸੋਚ ਰਹੀ ਸੀ। ਇਸ ਨਿਰਾਸ਼ਤਾ ਕਾਰਨ ਉਹ ਬੱਚੇ ਵੱਲ ਅੱਜ ਬਹੁਤਾ ਧਿਆਨ ਨਹੀਂ ਦੇ ਸਕੀ। ਖੈਰ, ਇਸ ਤੋਂ ਬਾਅਦ ਨੂੰਹ ਦੇ ਇਸ ਵਾਕ ਨੇ ਸੱਸ ਦੇ ਪੈਰਾਂ ਥੱਲਿਓਂ ਧਰਤੀ ਖਿੱਚ ਲਈ। ਭਲਾ ਕਿਹੜਾ ਵਾਕ? ਉਹ ਕਹਿੰਦੀ, ਜੇ ਤੁਹਾਡਾ ਇਸ ਘਰ ਦੇ ਵਿੱਚ ਜੀਅ ਨਹੀਂ ਲੱਗਦਾ ਤੇ ਪਿੰਡ ਵਾਲਾ ਘਰ ਵਧੇਰੇ ਚੇਤੇ ਆਉਂਦਾ ਤਾਂ ਮੈਂ ਤੁਹਾਨੂੰ ਉੱਥੇ ਛੱਡ ਆਉਣੀ ਹੈ। ਨਿਸ਼ਚੇ ਹੀ ਇਹ ਗੱਲ ਪੱਕੀ ਸੀ ਕਿ ਉਹ ਘੜੀ ਨੇੜੇ ਆ ਗਈ ਸੀ ਜਿਸ ਦਾ ਉਸ ਨੂੰ ਡਰ ਸੀ। ਉਸ ਦੇ ਕੰਨਾਂ ਦੇ ਵਿੱਚ ਨੂੰਹ ਅਤੇ ਚਰਨ ਸਿੰਘ ਦੀ ਸਵੇਰ ਵਾਲੀ ਘੁਸਰ-ਮੁਸਰ ਵੀ ਗੂੰਜਣ ਲੱਗ ਪਈ। ਇਹ ਗੱਲ ਸੁਣ ਕੇ, ਬਹੁਤ ਕੁਝ ਸੋਚ ਕੇ ਦਲੀਪ ਕੌਰ ਆਪਣੇ ਚਿਹਰੇ ਦੀ ਨਮੋਸ਼ੀ ਛੁਪਾਉਣ ਵਾਸਤੇ ਬੱਚੇ ਕੋਲੋਂ ਉੱਠ ਕੇ ਆਪਣੇ ਕਮਰੇ ਦੇ ਵਿੱਚ ਚਲੀ ਗਈ। ਉਸ ਨੂੰ ਹੁਣ ਪੱਕਾ ਯਕੀਨ ਹੋ ਗਿਆ ਸੀ ਕਿ ਉਹਦੇ ਲਈ ਇਸ ਘਰ ਦੇ ਵਿੱਚ ਹੁਣ ਕੋਈ ਥਾਂ ਨਹੀਂ। ਇਹ ਵੀ ਕਿ ਆਪਣੇ ਵੱਡੇ ਪੁੱਤਰ ਦਾ ਬੱਚਾ ਪਾਲਣ ਦੇ ਸ਼ੌਂਕ ਦੇ ਵਿੱਚ ਉਹ ਆਪਣਾ ਪਿੰਡ ਵਾਲਾ ਘਰ ਗਵਾ ਬੈਠੀ ਸੀ। ਇੱਕ ਸਾਲ ਲੰਘਣ ਦੇ ਨਾਲ ਉਸ ਘਰ ਉੱਤੇ ਉਸ ਦਾ ਰਹਿੰਦਾ ਖੂੰਹਦਾ ਹੱਕ ਵੀ ਜਾਂਦਾ ਰਿਹਾ ਸੀ। ਖੇਤੀ ਦੀ ਉਪਜ ਤੋਂ ਆਉਣ ਵਾਲੀ ਆਮਦਨ ਦੇ ਵਿੱਚੋਂ ਉਸ ਨੂੰ ਜੋ ਕੁਝ ਮਿਲ ਸਕਦਾ ਸੀ ਉਹ ਹੁਣ ਮੰਗ ਕੇ ਲੈਣਾ ਸੀ, ਕਿਉਂਕਿ ਕਾਬਜ਼ ਹੁਣ ਛੋਟੀ ਨੂੰਹ ਸੀ। ਨਾਲੇ ਹੁਣ ਕਿਸੇ ਆਪਣੇ ਦੀ ਸੇਵਾ ਕਰਨ ਵਾਸਤੇ ਵੀ ਨਾ ਛੋਟੀ ਨੂੰਹ ਦੇ ਮੂੰਹ ਵੱਲ ਤੱਕਣਾ ਪੈਣਾ ਸੀ, ਉਹਦੇ ਕੋਲੋਂ ਹੀ ਕੁਛ ਨਾ ਕੁਛ ਮੰਗਣਾ ਪੈਣਾ ਸੀ, ਪੈਸਾ ਧੇਲਾ। ਹੁਣ ਉਹਦੇ ਵਾਸਤੇ ਨਾ ਵਾਪਸ ਆਪਣੇ ਪਿੰਡ ਵਾਲੇ ਘਰ ਜਾਣਾ ਇੰਨਾ ਸੌਖਾ ਨਹੀਂ ਸੀ ਉਹਨੂੰ ਲੱਗ ਰਿਹਾ। ਉਸ ਨੂੰ ਆਪਣੀ ਵੱਡੀ ਨੂੰਹ ਦੀਆਂ ਚੰਗੀਆਂ ਗੱਲਾਂ ਚੇਤੇ ਆਉਣ ਲੱਗ ਪਈਆਂ। ਅਸਲ ਦੇ ਵਿੱਚ ਰਹਿਣਾ ਤਾਂ ਹੁਣ ਉਹ ਇੱਥੇ ਹੀ ਚਾਹੁੰਦੀ ਸੀ। ਉਸ ਨੂੰ ਆਪਣੇ ਨੂੰਹ ਦੀਆਂ ਬਹੁਤ ਸਾਰੀਆਂ ਚੰਗੀਆਂ ਗੱਲਾਂ ਉਸ ਦੇ ਜ਼ਿਹਨ ਦੇ ਵਿੱਚ ਆਉਣ ਲੱਗ ਪਈਆਂ। ਪਹਿਲੇ ਹੀ ਦਿਨ ਆਪਣਾ ਬੱਚਾ ਉਸ ਨੂੰ ਸੰਭਾਲ ਕੇ ਜਾਣ ਲੱਗਿਆਂ ਵੱਡੀ ਨੂੰਹ ਨੇ ਉਸ ਦੀ ਤਲੀ ਉੱਤੇ ਜਿਹੜਾ 100 ਰੁਪਏ ਦਾ ਨੋਟ ਰੱਖਿਆ ਸੀ ਨਾ, ਉਹਨੂੰ ਮੁੜ-ਮੁੜ ਚੇਤੇ ਆ ਰਿਹਾ ਸੀ। ਖਾਸ ਕਰਕੇ ਇਹ ਨੋਟ ਰੱਖਣ ਤੋਂ ਬਾਅਦ ਦੇ ਵਿੱਚ ਉਹਦਾ ਇਹ ਕਹਿਣਾ, ਮੈਂ ਕੇਰਲ ਦੇ ਕਾਮਰੇਡਾਂ ਦੀ ਧੀ ਹਾਂ, ਕਿਸੇ ਧਰਮ ਅਸਥਾਨ ਨੂੰ ਨਹੀਂ ਪੂਜਦੀ, ਪਰ ਆਪਣਾ ਦਸਵੰਧ ਕੱਢ ਰਹੀ ਹਾਂ ਮਾਂ ਜੀ, ਦਸਵੰਧ। 1500 ਰੁਪਏ ਮਹੀਨਾ ਕਮਾ ਰਹੀ ਨੂੰਹ ਵਾਸਤੇ ਹੁਣ 100 ਰੁਪਇਆ ਦੇਣਾ ਕਿਹੜਾ ਕੋਈ ਔਖੀ ਗੱਲ ਸੀ। ਭਾਵੇਂ ਉਹ ਕੇਰਲ ਦੀ ਜੰਮੀ ਪਲੀ ਸੀ, ਪਰ ਕਈ ਸ਼ਬਦ ਉਹਨੇ ਸਿੱਖ ਲਏ ਸਨ ਪੰਜਾਬੀ ਦੇ। ਦਸਵੰਧ ਇੱਕੋ ਇੱਕ ਸ਼ਬਦ ਸੀ ਜਿਹੜਾ ਕਿਸੇ ਕਾਰਨ ਪਹਿਲੇ ਦਿਨ ਤੋਂ ਹੀ ਉਸ ਦੀ ਨੂੰਹ ਨੂੰ ਬਹੁਤ ਭਾ ਗਿਆ ਸੀ। ਉਹ ਭਾਵੇਂ ਰੌਹ ਰੀਤਾਂ ਨਹੀਂ ਸੀ ਮੰਨਦੀ, ਪਰ ਉਸ ਨੂੰ ਸਿੱਖੀ ਮਰਿਆਦਾ ਅਨੁਸਾਰ ਦਸਵੰਧ ਕੱਢਣ ਦੀ ਰੀਤ ਬਹੁਤ ਚੰਗੀ ਲੱਗੀ ਸੀ। ਉਸ ਨੂੰ ਇਸ ਸ਼ਬਦ ਦੀ ਵਰਤੋਂ ਕਰਨੀ ਵੀ ਚੰਗੀ ਲੱਗਦੀ।
ਉਹ ਹਰ ਮਹੀਨੇ ਨਾ ਦਲੀਪ ਕੌਰ ਨੂੰ ਇਹ ਪੈਸੇ ਦੇਣ ਸਮੇਂ ਇਹਨਾਂ ਨੂੰ ਦਸਵੰਧ ਕੱਢਣਾ ਕਹਿੰਦੀ ਹੁੰਦੀ ਸੀ। ਦਲੀਪ ਕੌਰ ਇਸ ਨੂੰ ਹਰ ਮਹੀਨੇ ਮਿਲਦੀ ਪੈਨਸ਼ਨ ਕਹਿੰਦੀ ਹੁੰਦੀ ਸੀ। ਨੂੰਹ ਨੇ ਕਹਿਣਾ, ਮਾਂ ਜੀ ਆਹ ਲਓ ਤੁਹਾਡੇ ਪੈਸੇ, ਇਹੀ ਹੈ ਮੇਰਾ ਦਸਵੰਧ। ਤੇ ਜਦੋਂ ਉਹ ਪੈਸੇ ਦਲੀਪ ਕੌਰ ਨੂੰ ਮਿਲਣਾ, ਉਸ ਨੂੰ ਇਵੇਂ ਮਹਿਸੂਸ ਹੋਣਾ ਜਿਵੇਂ ਉਸ ਨੂੰ ਉਸ ਦੇ ਮਹੀਨੇ ਦੀ ਪੈਨਸ਼ਨ ਮਿਲੀ। ਖੈਰ, ਪਿੰਡ ਨੂੰ ਵਾਪਸ ਜਾਣ ਦਾ ਖਿਆਲ ਆਉਂਦਿਆਂ ਹੀ ਉਸ ਨੂੰ ਵੱਡੀ ਨੂੰਹ ਹੋਰ ਵੀ ਚੰਗੀ ਚੰਗੀ ਲੱਗ ਰਹੀ ਸੀ। ਉਸ ਦਾ ਕਾਮਰੇਡਾਂ ਦੀ ਧੀ ਹੋਣਾ, ਖਾਸ ਕਰਕੇ ਆਪਣਾ ਦਸਵੰਧ ਕਿਸੇ ਪੂਜਾ ਸਥਾਨ ਦੀ ਥਾਂ ਆਪਣੀ ਸੱਸ ਲਈ ਕੱਢਣਾ ਕੋਈ ਛੋਟੀ ਗੱਲ ਨਹੀਂ ਸੀ, ਜਿਸ ਨੂੰ ਦਲੀਪ ਕੌਰ ਪੈਨਸ਼ਨ ਕਹਿੰਦੀ ਸੀ। ਪਹਿਲੇ ਦਿਨ ਤਾਂ ਦਲੀਪ ਕੌਰ ਨੂੰ ਇਹ ਪੈਸੇ ਬੜੇ ਓਪਰੇ ਓਪਰੇ ਜਿਹੇ ਜਾਪੇ, ਪਰ ਜਦੋਂ ਹਰ ਮਹੀਨੇ ਮਿਲਣ ਲੱਗੇ ਨਾ ਤਾਂ ਉਸ ਨੂੰ ਚੰਗੇ ਲੱਗਣ ਲੱਗ ਪਏ। ਇਸ ਪੈਨਸ਼ਨ ਨੇ ਉਸ ਨੂੰ ਉਹਨਾਂ ਨੂੰਹਾਂ ਧੀਆਂ ਦੇ ਬਰਾਬਰ ਕਰ ਦਿੱਤਾ ਜਿਨ੍ਹਾਂ ਦੀ ਵਧੀ ਤਨਖਾਹ ਉੱਤੇ ਉਸ ਨੂੰ ਰਸ਼ਕ ਆਉਂਦਾ ਸੀ। ਦਲੀਪ ਕੌਰ ਜਾਣਦੀ ਸੀ ਕਿ ਉਸ ਦੀ ਵੱਡੀ ਨੂੰਹ ਬਹੁਤ ਥੋੜ੍ਹੇ ਸ਼ਬਦ ਬੋਲਣ ਵਾਲਾ ਜੀਵ ਹੈ ਤੇ ਜਦੋਂ ਵੀ ਬੋਲਦੀ ਹੈ ਨਾ ਤਾਂ ਉਸ ਉੱਤੇ ਪਹਿਰਾ ਵੀ ਦਿੰਦੀ ਹੈ। ਸ਼ਬਦਾਂ ਦੀ ਪੱਕੀ ਕੁੜੀ ਹੈ। ਜੇ ਉਸਨੇ ਕਿਹਾ ਸੀ ਕਿ ਦਲੀਪ ਕੌਰ ਨੂੰ ਪਿੰਡ ਛੱਡ ਆਉਂਦੇ ਆ ਤਾਂ ਪੁੱਤ ਨੇ ਇਸ ਤਰ੍ਹਾਂ ਕਰ ਹੀ ਦੇਣਾ ਸੀ, ਇਸ ਗੱਲ ਦਾ ਉਸ ਨੂੰ ਯਕੀਨ ਸੀ। ਉਹ ਉਸ ਦਾ ਕਿਹਾ ਮੰਨਦਾ ਵੀ ਸੀ ਨਾ। ਇਹ ਸੋਚ ਕੇ ਉਹ ਹੋਰ ਵੀ ਉਦਾਸ ਹੋ ਗਈ। ਇਸ ਘਰ ਆ ਕੇ ਅੱਜ ਪਹਿਲੀ ਵਾਰ ਸੀ ਕਿ ਉਸ ਦੀ ਰਾਤ ਦੀ ਨੀਂਦ ਉਚਾਟ ਹੋ ਗਈ ਸੀ। ਵੈਸੇ ਇਸ ਘਰ ਦੇ ਵਿੱਚ ਬੜੇ ਆਰਾਮ ਨਾਲ ਰਹਿੰਦੀ ਸੀ, ਪਰ ਅੱਜ ਆ ਪਿੰਡ ਜਾਣ ਵਾਲੀ ਗੱਲ ਉਸ ਨੂੰ ਬਹੁਤ ਬੇਆਰਾਮ ਕਰ ਰਹੀ ਸੀ। ਲਓ ਜੀ, ਹੁਣ ਉਹੀ ਹੋਇਆ ਜੋ ਹੋਣਾ ਸੀ, ਨਾਲੇ ਜਿਸ ਦਾ ਦਲੀਪ ਕੌਰ ਨੂੰ ਡਰ ਸੀ। ਸਵੇਰੇ ਦਫ਼ਤਰ ਜਾਣ ਤੋਂ ਪਹਿਲਾਂ ਉਸ ਦੇ ਪੁੱਤਰ ਨੇ ਉਹਨੂੰ ਕਹਿ ਹੀ ਦਿੱਤਾ ਕਿ ਉਹ ਆਉਂਦੇ ਐਤਵਾਰ ਪੱਕੇ ਤੌਰ ਉੱਤੇ ਪਿੰਡ ਜਾਣ ਲਈ ਤਿਆਰੀ ਕਰ ਲਵੇ। ਚਰਨ ਸਿੰਘ ਦੇ ਦੋ ਟੁੱਕ ਐਲਾਨ ਤੋਂ ਪਿੱਛੋਂ ਅਗਲਾ ਸਾਰਾ ਦਿਨ ਦਲੀਪ ਕੌਰ ਆਇਆ ਦੇ ਚਿਹਰੇ ਦੇ ਵੱਲ ਤੱਕਦੀ ਰਹੀ। ਉਸ ਦੇ ਜਿੱਤ ਗਈ ਹੋਣ ਦਾ ਪ੍ਰਭਾਵ ਚਿਹਰੇ ਤੋਂ ਸਪਸ਼ਟ ਸੀ। ਆਇਆ ਨੂੰ ਲੱਗ ਰਿਹਾ ਸੀ ਕਿ ਜਿਵੇਂ ਮਾਂ ਨੂੰ, ਬੁੱਢੀ ਨੂੰ ਪਿੰਡ ਤੋਰ ਕੇ ਉਹ ਜਿਵੇਂ ਜਿੱਤ ਗਈ ਹੋਵੇ। ਉਹ ਘਰ ਦੇ ਵਿੱਚ ਮਾਲਕਾਂ ਵਾਂਗ ਵਿਚਰ ਰਹੀ ਸੀ ਅੱਜ। ਦੇਖੋ, ਦਲੀਪ ਕੌਰ ਨੂੰ ਆਪਣੇ ਨੂੰਹ ਪੁੱਤ ਦਾ ਫੈਸਲਾ ਬੁਰਾ ਤਾਂ ਲੱਗਿਆ, ਪਰ ਉਹ ਪੀ ਗਈ। ਹੁਣ ਕੀ ਕਰ ਸਕਦੀ ਸੀ? ਉਸਨੇ ਆਪਣੇ ਹੁਣ ਤੱਕ ਜਮ੍ਹਾਂ ਹੋਏ ਪੈਸੇ ਤੇ ਬਾਕੀ ਦਾ ਸਮਾਨ ਬੰਨ੍ਹ ਲਿਆ ਤੇ ਫਿਰ ਕੀ ਸੀ, ਬਸ ਐਤਵਾਰ ਦੀ ਉਡੀਕ ਕਰਨ ਲੱਗ ਪਈ। ਅਣਮੰਗੀ ਪੈਨਸ਼ਨ ਦੇ ਪੈਸੇ ਸਾਂਭਦਿਆਂ ਉਹਨੂੰ ਜਾਪਿਆ ਕਿ ਅੱਗੇ ਤੋਂ ਹੁਣ ਪੈਸੇ ਨਹੀਂ ਮਿਲਣੇ। ਇਹ ਗੱਲ ਸੋਚ ਕੇ ਉਹ ਹੋਰ ਉਦਾਸ ਹੋ ਗਈ। ਲਓ ਜੀ, ਐਤਵਾਰ ਆ ਗਿਆ। ਐਤਵਾਰ ਨੂੰ ਵੱਡੇ ਪੁੱਤਰ ਦਾ ਘਰ ਛੱਡਣ ਵੇਲੇ ਪਹਿਲਾਂ ਉਸਨੇ ਆਪਣੇ ਪੁੱਤਰ ਨੂੰ ਪਿਆਰ ਦਿੱਤਾ ਤੇ ਫਿਰ ਨੂੰਹ ਨੂੰ ਵੀ ਪਿਆਰ ਦਿੱਤਾ। ਫਿਰ ਬੱਚੇ ਨੂੰ ਗੋਦ ਲੈ ਕੇ ਇੰਜ ਚੁੰਮਿਆ ਜਿਵੇਂ ਕੋਈ ਆਪਣੇ ਕੋਲੋਂ ਜ਼ਬਰਦਸਤੀ ਖੋਹੇ ਗਏ ਬੱਚੇ ਨੂੰ ਚੁੰਮਦਾ ਹੈ। ਬਹੁਤ ਉਦਾਸ ਸੀ ਉਹ।
ਇਸ ਤੋਂ ਪਿੱਛੋਂ ਉਸਨੇ ਉਹ ਵਾਕ ਬੋਲ ਹੀ ਦਿੱਤਾ ਜਿਸ ਨੂੰ ਬੋਲਣ ਤੋਂ ਉਹ ਡਰਦੀ ਸੀ, ਝਿਜਕਦੀ ਸੀ, ਪਰ ਬੋਲਦੀ ਵੀ ਕਿਉਂ ਨਾ? ਇਹ ਘਰ ਉਸਦੇ ਪੁੱਤਰ ਦਾ ਸੀ ਜਿਸ ਨੂੰ ਉਸਨੇ ਆਪ ਪਾਲਿਆ ਸੀ, ਤੇ ਨਾਲੇ ਉਹਦੀ ਨੂੰਹ, ਉਹਦੀ ਪਤਨੀ ਵੀ ਪੁੱਤਰ ਦੇ ਉਸ ਸੁਭਾਅ ਦੇ ਪਿੱਛੇ ਲੱਗੀ ਸੀ ਨਾ, ਜਿਹੜਾ ਉਸਨੇ ਜਾਂ ਉਸਦੇ ਸੈਨਿਕ ਪਿਤਾ ਨੇ ਉਸ ਨੂੰ ਦਿੱਤਾ ਸੀ। ਫਿਰ ਵੀ ਉਹ ਪੁੱਤਰ ਦੀ ਥਾਂ ਨੂੰਹ ਨੂੰ ਸੰਬੋਧਨ ਹੋ ਕੇ ਬੋਲੀ, ਧੀਏ, ਧੀਏ, ਮੈਨੂੰ ਪਿੰਡ ਵਾਲੇ ਘਰ ਨਾ ਕਿਸੇ ਚੀਜ਼ ਦਾ ਘਾਟਾ ਨਹੀਂ, ਸਿਵਾਏ ਥੋੜ੍ਹੇ ਜਿਹੇ ਨਕਦ ਪੈਸਿਆਂ ਦਾ। ਮੇਰੇ ਪਿੰਡ ਗਿਆਂ ਤੂੰ ਪੁੱਤ ਮੇਰੀ ਕਿਤੇ ਪੈਨਸ਼ਨ ਨਾ ਬੰਦ ਕਰ ਦੇਈਂ, ਤੇਰਾ ਬੱਚਾ ਭਾਗਾਂ ਵਾਲਾ ਹੋਊ। ਇੰਨੀ ਗੱਲ ਕਹਿ ਕੇ ਉਸਨੇ ਉਹ ਬੱਚਾ ਆਪਣੀ ਨੂੰਹ ਨੂੰ ਫੜਾਇਆ ਤੇ ਨੂੰਹ ਦੇ ਸਿਰ ਉੱਤੇ ਦੁਬਾਰਾ ਪਿਆਰ ਦਿੱਤਾ, ਉਸ ਨੂੰ ਆਸ਼ੀਰਵਾਦ ਦਿੱਤਾ। ਮਾਂ ਦੀ ਆਹ ਗੱਲ ਸੁਣ ਕੇ ਨਾ ਨੂੰਹ ਦਾ ਵੀ ਗਲਾ ਭਰ ਆਇਆ, ਖਾਸ ਕਰਕੇ ਇਹ ਸੋਚ ਕੇ ਕਿ ਉਸ ਦੀ ਸੱਸ ਵਾਸਤੇ 100 ਰੁਪਇਆ ਕਿੰਨਾ ਮਹੱਤਵ ਰੱਖਦਾ ਹੈ। ਪੈਸੇ ਦੇ ਮਹੱਤਵ ਬਾਰੇ ਸੋਚ ਕੇ ਉਸ ਦਾ ਗੱਚ ਜਿਹਾ ਭਰ ਆਇਆ। ਦੇਖੋ, ਮਨੋਵਿਗਿਆਨ ਦੀ ਵਿੱਦਿਆ ਅਤੇ ਪੈਸੇ ਲਈ ਤਰਲੇ ਲੈਂਦੇ ਕਈ ਹੋਰ ਬਜ਼ੁਰਗਾਂ ਤੋਂ ਵਾਕਿਫ ਸੀ, ਜਾਣੂ ਸੀ। ਇਸ ਕਾਰਨ ਉਹ ਇਸ ਦਾ ਮਹੱਤਵ ਆਮ ਲੋਕਾਂ ਦੇ ਨਾਲੋਂ ਵੱਧ ਜਾਣਦੀ ਸੀ। ਅੱਜ ਉਸਨੇ ਆਪਣੀ ਸੱਸ ਦਾ ਦਿਲ ਪੜ੍ਹ ਲਿਆ ਸੀ ਕਿ ਇਹਨਾਂ ਬਜ਼ੁਰਗਾਂ ਵਾਸਤੇ ਇਹ ਪੈਸਾ ਕਿੰਨਾ ਜ਼ਰੂਰੀ ਹੈ, ਥੋੜ੍ਹਾ ਥੋੜ੍ਹਾ ਪੈਸਾ, ਤਾਂ ਕਿ ਇਹਨਾਂ ਨੂੰ ਕਿਸੇ ਧੀ ਪੁੱਤ ਅੱਗੇ ਹੱਥ ਨਾ ਅੱਡਣੇ ਪੈਣ। ਤੇ ਉਹ ਬੋਲੀ, ਚਿੰਤਾ ਨਾ ਕਰੋ ਮਾਤਾ ਜੀ, ਚਿੰਤਾ ਕਾਹਤੇ ਕਰਦੇ ਹੋ? ਜੇ ਤੁਸੀਂ ਇਕੱਠੇ ਪੈਸੇ ਲੈਣੇ ਆ ਤਾਂ ਹੁਣੇ ਲੈ ਜਾਓ, ਨਹੀਂ ਤਾਂ ਹਰ ਮਹੀਨੇ ਤੁਹਾਨੂੰ ਪਹੁੰਚ ਜਾਇਆ ਕਰਨਗੇ, ਬਸ ਐਵੇਂ ਤੁਸੀਂ ਚਿੰਤਾ ਨਾ ਕਰੋ। ਇੰਨਾ ਕਹਿ ਕੇ ਉਸਨੇ ਪਰਸ ਆਪਣੀ ਸੱਸ ਦੇ ਵੱਲ ਵਧਾਇਆ, ਆ ਲਓ। ਉਹ ਜਾਣਦੀ ਸੀ ਕਿ ਉਸਦੀ ਸੱਸ ਦਿਲ ਦੀ ਮਾੜੀ ਤਾਂ ਨਹੀਂ, ਉਹ ਤਾਂ ਕੇਵਲ ਵਿਚਾਰੀ ਹਾਲਤ ਦੀ ਸ਼ਿਕਾਰ ਹੈ, ਪੀੜ੍ਹੀ ਦੇ ਇਸ ਪਾੜੇ ਦੀ। ਲੈ ਧੀਏ, ਧੀਏ, ਮੈਨੂੰ ਕੋਈ ਬੇਇਤਬਾਰੀ ਹੈ ਪੁੱਤ, ਤੁਸੀਂ ਜਿਉਂਦੇ ਵਸਦੇ ਰਹੋ। ਇਹ ਕਹਿ ਕੇ ਦਲੀਪ ਕੌਰ ਨੇ ਨੂੰਹ ਦਾ ਪਰਸ ਸੱਜੇ ਹੱਥ ਨਾਲ ਪਰੇ ਕਰ ਦਿੱਤਾ। ਨਾ ਪੁੱਤ, ਮੈਨੂੰ ਤੁਹਾਡੇ ਤੇ ਯਕੀਨ ਹੈ। ਆਪਣੀ ਨੂੰਹ ਅਤੇ ਪੋਤਰੇ ਨੂੰ ਇੱਕ ਵਾਰੀ ਫੇਰ ਪਿਆਰ ਦਿੱਤਾ ਤੇ ਨੇੜੇ ਖਲੋਤੀ ਆਇਆ ਵੱਲ ਬਿਨਾਂ ਮੂੰਹ ਕੀਤੇ ਬਾਹਰ ਖੜ੍ਹੀ ਕਾਰ ਦੇ ਵੱਲ ਤੁਰ ਪਈ। ਬੇਸ਼ੱਕ ਉਹ ਪਿੰਡ ਨੂੰ ਜਾਣ ਲੱਗਿਆ ਉਦਾਸ ਤਾਂ ਸੀ, ਪਰ ਖੁਸ਼ ਵੀ ਸੀ ਇਸ ਗੱਲ ਕਰਕੇ ਕਿ ਉਸ ਦੀ ਹੁਣ ਪੈਨਸ਼ਨ ਬੰਦ ਨਹੀਂ ਸੀ ਹੋਣੀ। ਪੁੱਤਰ ਦੀ ਕਾਰ ਦੇ ਵਿੱਚ ਆਪਣੇ ਪਿੰਡ ਨੂੰ ਜਾਂਦਿਆਂ ਉਸ ਦੇ ਮਨ ਦੇ ਵਿੱਚ ਵੱਡੀ ਨੂੰਹ ਦੀ ਵਡਿਆਈ ਘੁੰਮ ਰਹੀ ਸੀ। ਉਹ ਜਾਣਦੀ ਸੀ ਕਿ ਨੂੰਹ, ਇਹ ਵੱਡੀ ਨੂੰਹ ਬਚਨਾਂ ਦੀ ਬੜੀ ਪੱਕੀ ਹੈ। ਉਸ ਦੇ ਬੋਲਾਂ ਨੇ ਦਲੀਪ ਕੌਰ ਲਈ ਪਿੰਡ ਵਾਲਾ ਘਰ ਓਨਾ ਹੀ ਪਿਆਰਾ ਬਣਾ ਦਿੱਤਾ ਜਿੰਨਾ ਉਸ ਦੇ ਪਤੀ ਦੇ ਜਿਉਂਦਿਆਂ ਸੀ। ਖਾਣ ਪਹਿਨਣ ਦੀ ਤਾਂ ਉਸ ਨੂੰ ਪਹਿਲਾਂ ਹੀ ਕੋਈ ਦਿੱਕਤ ਨਹੀਂ ਸੀ, ਬਸ ਆਹ ਫੁੱਟਕਲ ਖਰਚਿਆਂ ਵਾਸਤੇ ਛੋਟੇ ਨੂੰਹ ਪੁੱਤ ਦੇ ਹੱਥਾਂ ਵੱਲ ਵੇਖਣ ਦੀ ਹੁਣ ਉਸ ਨੂੰ ਲੋੜ ਨਹੀਂ ਸੀ ਰਹੀ, ਕਿਉਂਕਿ ਵੱਡੀ ਨੂੰਹ ਨੇ ਉਸ ਦੀ ਪੈਨਸ਼ਨ ਪੱਕਿਆਂ ਕਰ ਦਿੱਤੀ ਸੀ।
ਮਨ ਹੀ ਮਨ ਦੇ ਵਿੱਚ ਨਾ, ਮਨ ਹੀ ਮਨ ਵਿੱਚ ਨਾ ਨਹੁੰ ਦੇ ਦਸਵੰਧਾਂ ਬਾਰੇ ਸੋਚਦਿਆਂ ਉਸ ਨੂੰ ਰਸਤੇ ਦੇ ਸਾਰੇ ਰੁੱਖ ਤੇ ਸਾਰੇ ਖੇਤ ਆਪਣੇ ਆਪਣੇ ਲੱਗ ਰਹੇ ਸਨ। ਹੁਣ ਉਸ ਨੂੰ ਸ਼ਹਿਰੋਂ ਪਿੰਡ ਜਾਣਾ ਬੁਰਾ ਨਹੀਂ ਸੀ ਲੱਗ ਰਿਹਾ। ਹੁਣ ਉਸ ਨੂੰ ਸ਼ਹਿਰੋਂ ਪਿੰਡ ਜਾਣਾ ਬੁਰਾ ਨਹੀਂ ਸੀ ਲੱਗ ਰਿਹਾ। ਸੋ ਦੋਸਤੋ, ਇੰਨੀ ਸੀ ਕਹਾਣੀ ਤੁਹਾਡੀ ਆਪਣੀ ਪੋਡਕਾਸਟ ਦੇ ਜ਼ਰੀਏ। ਕਹਾਣੀ ਦਾ ਨਾਮ ਸੀ ਪੈਨਸ਼ਨ, ਗੁਲਜ਼ਾਰ ਸਿੰਘ ਸੰਧੂ ਉਹਨਾਂ ਦੀ ਲਿਖੀ ਹੋਈ ਬਹੁਤ ਹੀ ਸੋਹਣੀ ਖੂਬਸੂਰਤ ਕਹਾਣੀ ਔਰ ਮਨ ਨੂੰ ਬੜੀ ਚੰਗੀ ਲੱਗਦੀ ਹੈ ਕਹਾਣੀ। ਮੈਂ ਜਦੋਂ ਵੀ ਪੜ੍ਹੀ, ਈਵਨ ਰੇਡੀਓ ਸ਼ੋਅ ਦੇ ਜ਼ਰੀਏ ਵੀ ਮੇਰੇ ਖਿਆਲ ਨਾਲ 2-3 ਵਾਰੀ ਪੜ੍ਹ ਚੁੱਕਾ, ਪਰ ਇਹ ਮੈਂ ਕਹਾਣੀਆਂ ਦੁਬਾਰਾ ਤਾਂ ਪੜ੍ਹ ਰਿਹਾ ਤਾਂ ਕਿ ਹੁਣ ਪੋਡਕਾਸਟ ਦੇ ਵਿੱਚ ਇਸ ਨੂੰ ਇੱਕ ਬਤੌਰ ਦਸਤਾਵੇਜ਼ ਰੱਖ ਲਈਏ ਆਪਾਂ, ਇੱਕ ਡਾਕੂਮੈਂਟ ਸਾਡੇ ਕੋਲ ਪਿਆ ਰਵੇ, ਜਦੋਂ ਮਰਜ਼ੀ ਸਾਡੇ ਸੁਣਨ ਪਰਿਵਾਰ, ਬੱਚੇ। ਹਾਂ ਸੱਚ, ਇਹ ਕਹਾਣੀ ਵੀ ਨਾ ਪਰਿਵਾਰਾਂ ਦੇ ਸੁਣਨ ਵਾਲੀ ਹੈ, ਬੱਚਿਆਂ ਦੇ ਸੁਣਨ ਵਾਲੀ ਹੈ, ਘਰ ਦੇ ਵਿੱਚ ਬੈਠ ਕੇ ਸੁਣਨ ਵਾਲੀ ਹੈ, ਬਜ਼ੁਰਗ ਸਾਰੇ ਸੁਣਨ ਇਸ ਕਹਾਣੀ ਨੂੰ, ਬੜਾ ਕੁਝ ਸਿੱਖਣ ਨੂੰ ਮਿਲਦਾ ਔਰ ਬੜਾ ਤੇਹ ਵੀ ਆਉਂਦਾ ਇਹੋ ਜਿਹੀਆਂ ਗੱਲਾਂ ਤੋਂ। ਔਰ ਜਦੋਂ ਵੀ ਇਸ ਤਰ੍ਹਾਂ ਦੀ ਕਹਾਣੀ ਸੁਣਦੇ ਹਾਂ, ਮੈਨੂੰ ਵੀ ਯਾਦ ਹੈ ਆਖਰੀ ਵਾਰੀ ਜਦੋਂ ਰੇਡੀਓ 'ਤੇ ਮੈਂ ਕਹਾਣੀ ਸੁਣਾਈ ਸੀ ਤਾਂ ਇੱਕ ਸੱਜਣ ਨੇ ਕਿਹਾ ਸੀ, ਕਹਿੰਦੇ ਯਾਰ ਭਾਜੀ ਤੁਹਾਡੀ ਆਹ ਕਹਾਣੀ ਸੁਣ ਕੇ ਨਾ ਪਹਿਲਾ ਕੰਮ ਮੈਂ ਆਪਣੀ ਮਾਂ ਨੂੰ ਫੋਨ ਕੀਤਾ। ਉਹ ਇੰਡੀਆ ਸਨ, ਇੱਥੇ ਸਨ, ਕਹਿੰਦਾ ਮੈਨੂੰ ਬਹੁਤ ਮਾਂ 'ਤੇ ਪਿਆਰ ਆਇਆ। ਸੋ ਇਹ ਕਹਾਣੀਆਂ ਜੋੜਦੀਆਂ ਨੇ। ਸੋ ਇਸ ਤਰ੍ਹਾਂ ਹੀ ਪਰਿਵਾਰਾਂ ਨੂੰ ਜੋੜਨ ਵਾਲੀਆਂ ਕਹਾਣੀਆਂ ਅਸੀਂ ਆਉਂਦੇ ਸਮੇਂ ਦੇ ਵਿੱਚ ਲੈ ਕੇ ਆਉਂਦੇ ਰਹਾਂਗੇ ਤੁਹਾਡੇ ਵਾਸਤੇ। ਸੋ ਆਪਣੀ ਪੋਡਕਾਸਟ ਨੂੰ ਪਿਆਰ ਦੇਣ ਵਾਸਤੇ ਬਹੁਤ ਬਹੁਤ ਸ਼ੁਕਰੀਆ। ਜਤਿੰਦਰ ਗਿੱਧਾ ਨੂੰ ਦਿਓ ਇਜਾਜ਼ਤ। Jatinder Gidda Show ਦੇ ਨਾਲ ਜੁੜਨ ਵਾਸਤੇ ਧੰਨਵਾਦ।